Hello hello guys welcome to our new vlog ਤੇ ਮੈਂ ਅੰਸ਼ ਤੇ ਆਪਾਂ ਕਰਨ ਲੱਗੇ ਅੱਜ unboxing ਆਪਾਂ ਲਿਆ ਮੰਗਵਾਇਆ ਕੋ ਮੀਸ਼ੋ ਤੋਂ ਗਿਫਟ ਮੀਸ਼ੋ ਤੋਂ ਮੈਨੂੰ ਲੱਗਦਾ ਮੇਰੇ ਲਈ ਕੋਈ ਚੀਜ਼ ਆਈ ਇੰਨੀ ਵਧੀਆ।
ਹੈਲੋ ਫਰੈਂਡਸ ਚੱਲ ਬੋਲ। ਦਾ ਪਾਰਸਲ ਮੀਸ਼ੋ ਤੋਂ ਆਇਆ ਦਿਖਾ ਪਹਿਲੇ ਇੱਕ ਵਾਰੀ। ਛੋਟਾ ਜਿਹਾ ਹੀ ਤੇ ਪੈਸੇ ਕਿੰਨੇ ਵਿਖਾਈ ਤੇ ਸਹੀ ਇੱਕ ਵਾਰੀ।
ਪੈਸੇ ਕਿੰਨੇ ਸੀ?
ਇੱਕ ਇੱਕ ਮਿੰਟ ਦੇਖਿਓ। ਹੋਰ। 246 ਰੁਪਏ ਮੋੜੇ ਕਿ ਨਹੀਂ ਇਹਨਾਂ ਨੇ?
ਨਾ।
ਮੋੜੇ ਹੋਣੇ ਆ।
ਉਹ ਨਹੀਂ ਮੁੜੇ ਉਹ ਸਿਕਸ ਲੱਗੀ ਆ।
244 ਦਾ ਸੀ
ਹਾਂ ਤੇ ਮੈਨੂੰ ਲੱਗਦਾ ਮੇਰੇ ਲਈ ਕੋਈ ਵਧੀਆ ਜਿਹੀ ਚੀਜ਼ ਆਈ ਆ।
ਤੇ ਅੰਚ ਉਹ ਵੀ ਨਹੀਂ ਡਰੇ ਕਰ।
ਤੇ ਹੁਣ ਮੈਂ ਕਰਾਂ unboxing ਮੈਂ ਨਹੀਂ ਕਰਨੀ ਮੈਨੂੰ ਹੋਰ ਤਰ੍ਹਾਂ ਹੁੰਦਾ ਮੈਨੂੰ ਪੈਕਿੰਗ ਵੇਖ ਕੇ ਮਜ਼ਾ ਬੜਾ ਆਉਂਦਾ। ਚਲ ਕਰ ਹੀ ਦਿੰਦੇ ਆ।
ਹਾਂ ਕਰਦੇ ਕਰਦੇ ਮੇਰਾ ਪੁੱਤ। ਇੱਥੇ ਹੌਲੀ ਹੌਲੀ ਮੈਨੂੰ ਪਹਿਲੇ ਇੱਕ ਵਾਰੀ ਵਿਖਾ ਤੇ ਦੇ ਮੈਨੂੰ ਨਹੀਂ ਆਸ।
ਨਹੀਂ ਨਹੀਂ ਤੁਹਾਨੂੰ ਨਹੀਂ ਵਿਖਾਉਣਾ।
ਮੈਂ ਸਾਡਾ ਨੰਬਰ ਹੈ ਨਾ ਉਹ ਚੱਲਦਾ ਨਹੀਂ ਜਿੱਤੇ ਆਰਡਰ ਆਉਣਾ ਸੀ ਤੇ ਪਰ ਜਲਦੀ ਪਰਸੋਂ ਰਾਤ ਆਰਡਰ ਕੀਤਾ।
ਮੈਨੂੰ ਲੱਗਦਾ ਕੋਈ ਵਧੀਆ ਚੀਜ਼ ਮੇਰੇ ਲਈ ਆਈ ਮੈਨੂੰ ਲੱਗਦਾ ਮੈਂ ਗਾਇਸ I think phone the cover ਆ ਮੇਰੇ। ਜਾਂ ਹੈਡਸੈਟ ਆਇਆ ਇੱਕ।
ਇਹ ਮੇਰਾ ਪ੍ਰੋਡਕਟ ਮੰਗਾਇਆ। ਪਹਿਲਾਂ ਤੁਹਾਨੂੰ ਵਿਖਾਣੇ ਆ ਇਹਦਾ ਬਿੱਲ ਫਿਰ ਉਹ ਦਿਖਾਣੇ ਆ। 200 ਕਿੰਨੇ ਦਾ ਆਇਆ ਹੈ? ਕਿੰਨੇ ਰੁਪਏ ਦਿੱਤੇ ਅੰਜ?
ਢਾਈ ਸੌ ਪੂਰਾ ਪੂਰਾ।
ਇੱਥੇ ਕਿੰਨਾ ਲਿਖਿਆ ਨਾ ਇਹਨਾਂ 279 ਲਿਖਿਆ।
ਚੱਲ ਬਚਿਆ ਹੀ ਆ।
ਫੇਸ਼ੀਅਲ ਕਿਟ ਲਿਆਂਦੀ ਜੇ। ਮੈਂ ਬਾਜ਼ਾਰੋਂ ਕਰਾਵਾਂਗੇ ਆਪਾਂ ਨੂੰ ਕਿੰਨਾ ਮਹਿੰਗਾ ਪੈਣਾ ਸੀ ਵਿਖਾ ਅੰਜ।
ਓਏ।
ਇੱਧਰ ਵਿਖਾ ਖਲੋ ਇੱਧਰ ਕੋਲ ਮੈਨੂੰ ਤਰੀਕ ਦਰਾ ਕੇ ਦੇਖ ਲੈਂਦੇ ਰੀਪਲੇਸ ਕਿਵੇਂ ਵੇਲੇ ਕਰਨਾ ਪੈਂਦਾ ਹੈ।
ਨਾ ਮੈਨੂੰ ਮੈਨੂੰ ਆਪ ਤਰੀਕ ਮੈਂ ਵੀ ਤਰੀਕ ਮੈਨੂੰ ਵੇਖਣੀ ਆਉਂਦੀ ਜੇ ਆ ਠੀਕ ਤਰੀਕ ਠੀਕ ਠੀਕ ਓਕੇ ਓਕੇ। ਚਲੋ ਜੀ ਵੇਖ ਲਓ
ਨਹੀਂ ਇੰਜ ਦੇਖ ਲੈਂਦੇ ਇੱਕ ਮਿੰਟ ਪਤਾ ਮੇਰੇ ਹੱਥਾਂ 'ਚ। ਆ ਫਰੈਂਡ ਇਹ ਤਾਂ ਏਡੀ ਕੀ ਹੈ ਮੈਂ ਕਿਹਾ ਪਤਾ ਨਹੀਂ ਕਿੱਡੀ ਫੇਸ਼ੀਅਲ ਕਿੱਟ ਹੋਣੀ ਆ।
ਹਮ, ਪਰ ਮਮਾ ਹੈਗੀ ਨਿੱਕੀ ਜਿਹੀ ਪੈਸੇ ਜ਼ਿਆਦਾ ਲੈ ਲਿਆ।
ਲੋਟਸ ਦੀ ਮੰਗਾਈ ਜੇ ਗੋਲਡ ਦੀ।
ਸਟੇਟਮੈਂਟ ਦਵਾਂ ਇੰਨਾ ਕੁ ਸੋਹਣਾ ਨਾ ਲੱਖਾਂ ਆ।
ਹਮ ਹਮ
ਕਿ- ਲੱਖਾਂ ਹਜ਼ਾਰਾਂ ਹੋ ਗਏ ਹਜ਼ਾਰਾਂ ਹੀ ਹੈਗਾ ਇੰਨਾ ਕੁ ਸੋਹਣਾ। ਤੇ ਆਰੇ ਫਿਰ ਵੀ
ਪੌਰਚ ਹੀ ਆ। ਨਹੀਂ ਮੈਂ ਵੇਖੀ ਆ ਤੇਰਾ ਵੀਡੀਓ ਦੇਖੀ ਸੀ ਦੀ
ਓਪਨਿੰਗ ਕਰਨ ਦੀ ਜਾਚ ਜੂਜ ਆਪਾਂ ਨੂੰ ਹੈਗੀ ਨਹੀਂ ਆ।
ਹਾਂ ਪੌਚ
ਆਪ ਓਏ ਆਹ ਚੀਜ਼ਾਂ ਮੰਗਾਈਆਂ ਚਾਰ। ਢਾਈ ਢਾਈ ਸੌ ਦੀਆਂ।
ਚੁੱਪ ਕਰ ਜਾ ਹੁਣ ਤੂੰ ਮੈਨੂੰ ਗਾਲਾਂ ਨਾ ਪਵਾ ਦੀ।
ਲੈ ਬਈ ਆਪ ਇਹ ਇਹ ਬॉयਜ਼ ਯੂਜ਼ ਕਰ ਸਕਦੇ ਵੈਸੇ?
ਦਾਦੇ ਦਾਦੀ ਕਾ ਨਹੀਂ ਦਿਖਾ ਸਹੀ ਕਰੀ ਹਾਂ ਵੇ ਲੰਚ ਮੈਂ ਤੈਨੂੰ ਚਪੇੜ ਮਾਰ ਦੇਣੀ ਦਿਖਾਏ
ਨਹੀਂ ਨਹੀਂ ਮੈਂ ਕਹਿੰਦਾ ਬॉयਜ਼ ਬॉयਜ਼ ਯੂਜ਼ ਕਰਦੇ ਬॉयਜ਼ ਬॉयਜ਼
ਇਹ ਵਿਆਹ ਤੇ ਕਰਾਂਗੇ ਨਾ ਆਪਾਂ ਵਿਆਹ ਦੀ ਤਿਆਰੀ ਕਰ ਰਹੇ।
ਮੈਂ ਮੈਂ ਵੀ ਕਰ ਸਕਦਾ ਮੈਂ ਵੀ ਕਰ ਸਕਦਾ ਮੰਮੀ।
ਹਾਂ ਸਾਰੇ ਪਾਪਾ ਵੀ ਆ ਖਾਈ।
ਆ ਮਾਸਕ ਇੱਛਾ ਮਾਸਕ ਬਣ ਜਾਂਦਾ ਬਾਅਦ ਚ ਲਾਈਦਾ ਹੈ
ਪਰ ਹਜੇ ਖੋਲਣਾ ਨਹੀਂ ਵਿਖਾਣ ਚ। ਉਹ ਤਾਂ 100 ਰੁਪਏ ਇੱਕ ਖਾਈ ਝੱਟ ਹੀ ਉਹਨਾਂ ਮਰ ਜਾਣਿਆਂ ਨੇ ਭੇਜਤਾ ਹੀ ਵਿੱਚ ਚੀਜ਼ ਤੇ ਥੋੜੀ ਲੱਗਦੀ ਹੈ ਮੈਨੂੰ।
ਐਕਸਪਾਇਰੀ ਹੋਵੇ ਭਾਵੇਂ।
ਸਟੈਪ 2
ਸਟੈਪ 1 ਕਲੀਜ਼ਨੈਸ ਸਕਰਬ ਪਹਿਲੇ ਆ ਗਿਆ ਆਹੋ ਫਿਰ ਉਸ ਤੋਂ ਬਾਅਦ ਆ ਗਿਆ ਗੋਲਡ ਫਿਰ ਮੈਸੇਜ ਕਰੀਮ ਫਿਰ ਆ ਗਿਆ ਐਕਟੀਵੇਟਰ।
1 ਆਈ 2 ਇਹ ਆਇਆ ਜੇ 250 ਰੁਪਏ। ਮੈਂ ਜ਼ਿਆਦਾ ਹੁਣ ਇਹਦੇ ਕੋਈ ਵੀ ਨਹੀਂ ਪਰ ਨਹੀਂ ਅੰਸ਼ ਇਹ ਇਹ ਥੋੜਾ ਵੀ ਨਾ ਇਹ ਚੀਜ਼ ਵਧੀਆ ਏ।
ਆਹ ਸਭ ਤੋਂ ਵਧੀਆ ਚੀਜ਼ ਹੈ ਮੈਨੂੰ ਇਹ ਤਾਂ ਆਪਣੇ ਤਿੰਨਾਂ ਦਾ ਸਰਜੂ ਇਹ ਚ।
ਤੇ ਤੂੰ ਤਾਂ ਬੱਚਾ ਹੈ, ਤੇ ਬੱਚੇ ਥੋੜਾ ਕਰਦੇ ਤੇਰੇ ਤੇ ਸਕਿਨ ਆਲਮੋਸਟ ਕਿੰਨੀ ਸੋਹਣੀ ਆ ਦੇ ਤੈਨੂੰ ਤਾਂ ਕੋਈ ਚੀਜ਼ ਦੀ ਲੋੜ ਨਹੀਂ
ਨਹੀਂ ਨਹੀਂ ਫਿਰ ਵੀ ਨਹੀਂ ਮੈਨੂੰ ਵੀ ਲੋੜ ਆ। ਮੈਂ ਗਾਇਸ ਰੋਜ਼ ਐਲੋਵੇਰਾ ਲਾਉਂਦਾ ਜੀ।
ਇੱਕ ਮਿੰਟ ਅੰਸ਼ ਤੇ ਖਾਈ ਲਓ ਨਾ ਸੱਚੀ ਅੱਧੇ ਗੋਰਾ ਚਿੱਟਾ ਹੈ ਦੱਸੀ ਨਾ ਦਾਦੇ ਦਾਦੇ ਨਾ ਦੱਸੀ ਹਨ।
ਉਹ ਨਹੀਂ ਮੈਂ ਐਵੇਂ ਮਜ਼ਾਕ ਕਰਨ ਡਿਆ ਮੈਂ ਕਿਤੇ ਐਲੋਵੇਰਾ ਲਾ ਲੈਣਾ।
ਸਟੈਪ 3
ਫੋਨ ਆ ਗਿਆ ਮੈਨੂੰ। ਕੋਈ ਆ ਗਿਆ
ਕੋਈ ਦਾ ਹੀ ਕਰ। ਚਲੋ ਨਾ
ਹੈਲੋ ਭੂਈ ਸਤਿ ਸ੍ਰੀ ਅਕਾਲ। ਸਤਿ- ਭੂਈ ਸਤਿ ਸ੍ਰੀ ਅਕਾਲ।
ਹੈਲੋ। ਸਤਿ ਸ਼੍ਰੀ ਅਕਾਲ। ਕੀ ਕਰੀ ਜਾਂਦੇ ਅੰਸ਼?
ਤੁਸੀਂ ਵਲੌਗ 'ਚ ਵਧੀਆ ਤੁਸੀਂ ਵਲੌਗ 'ਚ ਆਉਂਦੇ ਜੇ Daljit cooking vlog 'ਚ।
ਅੱਛਾ।
ਹੂੰ ਇਹ ਮੰਮੀ ਵਲੌਗ ਬਣਾਉਣ ਡੇ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਡਿਆ।
ਉਹ ਕਿੱਦਾਂ?
ਹੈਲੋ ਕਰ ਦੋ ਸਾਰਿਆਂ ਨੂੰ ਹੈਲੋ ਹੈਲੋ।
ਅੱਛਾ ਹੈਲੋ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਾਡਾ ਬਲੌਗ ਵੇਖਣ ਵਾਸਤੇ ਧੰਨਵਾਦ ਸਾਰਿਆਂ ਦਾ।
ਹਾਂ ਚੈਨਲ ਨੂੰ ਦੱਸ ਦੋ।
ਹਾਏ ਉਹ ਮੰਮੀ ਨੇ ਮੰਮੀ ਨੇ ਉਹ ਮੰਗਾਇਆ ਫੇਸ਼ੀਅਲ ਕਿੱਟ ਨਹੀਂ ਹੁੰਦੀ ਢਾਈ ਸੌ ਵਾਲੀ ਲੋਟਸ ਦੀ।
ਆਹੋ।
ਨਹੀਂ
ਉਹ ਮੰਗਾਈ ਮੰਮੀ ਨੇ
ਹਾਂ ਅੱਛਾ ਅੱਛਾ
ਲੋਟਸ ਦੀ ਨਹੀਂ ਹੈ ਉਹਦੀ ਹੈ। ਲੋਟਸ ਦੀ ਹਾਂ ਗੋਲਡ ਦੀ ਦੀਦੀ ਮੰਗਾਈ ਜੇ।
ਗੋਲਡ ਵਾਲੀ ਹੁੰਦੀ ਜਿਹੜੀ।
ਅੱਛਾ ਚੱਲ ਵਧੀਆ ਸਗੋਂ।
ਹੂੰ
ਮੈਂ ਪਾਰਲਰ ਤੋਂ ਕਿੰਨੇ ਪਾਲ
ਅਸੀਂ ਆਏ ਆ ਪਾਪਾ ਕੋਲੋਂ ਇਹਦੇ ਉਦੋਂ ਮੂਲੀਆਂ ਵਾਲੇ ਪਰੌਂਠੇ ਖਾ ਗਏ
ਆਏ ਹਾਏ
ਅੱਛਾ ਪਾਰਲਰ ਤੋਂ ਮੈਂ ਕਿੰਨੇ ਪੈਸੇ ਲੱਗ ਜਾਣੇ ਸੀ ਨਾ?
ਹਾਂ। ਨਹੀਂ ਵਧੀਆ ਘਰੇ ਸਗੋਂ ਵਧੀਆ ਵਾ, ਮੈਂ ਤੇ ਆਪ ਘਰੇ ਲਿਆ ਕੇ ਕਰਿਆ ਕਰਨਾ।
ਮੀਸ਼ੋ ਆਰਡਰ ਕੀਤਾ
ਉਹ ਦੀਦੀ ਕਿੰਨੇ ਪੈਸੇ ਲੈ ਲੈਂਦੀ ਆ ਪਾਰਲਰ ਵਾਲਿਆਂ?
ਐਡਵਾਈਸ ਇਹਨਾਂ ਉਈ।
ਉਹ ਬਹੁਤ ਪੈਸੇ ਲੈਂਦੀ ਆ ਪਤਾ ਕੀ ਕਹਿੰਦੀ ਕਹਿੰਦੀ ਪੰਦਰਾਂ ਸੌ।
ਆਹੋ। ਐਕਟੀਵੇਟਰ ਸਟੈਪ 2 ਮਾਸਕ। ਠੀਕ ਹੈ ਫਰੈਂਡ ਇਹ ਜੋ ਯੂਜ਼ ਕਰਾਂਗੇ ਤਾਂ ਤੁਹਾਨੂੰ ਰਿਜ਼ਲਟ ਦੱਸਾਂਗੇ ਕਿਹੋ ਜਿਹਾ ਤੇ ਕਿਹੋ ਜਿਹਾ ਨਹੀਂ। ਤੇ ਮੈਂ ਤਾਂ ਸੋਚਿਆ ਨਹੀਂ ਇੰਨੀ ਜਲਦੀ ਆ ਜਾਏਗਾ। ਤੇ ਆ ਇਹਦਾ ਸਾਰੀ ਵੀਡੀਓ ਦੇਖ ਕੇ ਤੇ ਮੈਂ ਘਰੇ ਕਰਾਂਗੀ। ਮੈਰਿਜ ਜਾਣਾ ਹੈ ਤੁਹਾਡਾ ਸੂਟ ਦੀ ਵੀਡੀਓ ਵੀ ਸ਼ੇਅਰ ਕਰਾਂਗੇ। ਤੇ ਇਹਨੂੰ ਹੁਣ ਵਿੱਚ ਪਾ ਦਿੰਨੇ ਆ। ਤੇ ਝੱਟ ਹੀ ਮਰ ਜਾਣੇ ਆ ਦੇਖੇ ਝੱਟ ਹੀ। ਮੀਸ਼ੋ ਥੈਂਕ ਯੂ ਮੀਸ਼ੋ ਇੰਨੀ ਜਲਦੀ ਮੇਰਾ ਪ੍ਰੋਡਕਟ ਦੇਣੀ ਮੈਂ ਦੋ ਵਾਰੀ ਥੋੜਾ ਥੋੜਾ ਕਰਕੇ ਨਾ ਕਰ ਲੈਣਾ। ਠੀਕ ਹੈ ਫਰੈਂਡ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਮਿਲਦੀ ਹੈ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। Bye bye.